ਭੈਣ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਈ।
ਭੈਣ ਜੀ, ਕਿਹੜਾ ਪਿੰਡ ਆਪਣਾ?
ਆਪਣਾ ਪਿੰਡ ਹੈਗਾ ਜੀ ਸ਼ੇਰਪੁਰ।
ਤੇ ਭੈਣ ਜੀ, ਆਪ ਜੀ ਨਾ ਇਹ ਚੰਗਲੀ ਜਿਹੜਾ ਦਵਾਖਾਨਾ ਬਣਿਆ ਹੈ, ਵੀ ਸੰਤ ਕਿਰਪਾਲ ਸਿੰਘ ਆਯੂਰਵੈਦ ਦਵਾਖਾਨੇ ਦੇ ਵਿੱਚ ਤੁਸੀਂ ਇੱਕ ਨੇਤਰ ਪ੍ਰਕਾਸ਼ ਅੱਖਾਂ ਦੀ ਦਵਾਈ ਲੈ ਕੇ ਗਏ ਸੀਗੇ ਇੱਕ ਮਹੀਨਾ ਪਹਿਲਾਂ।
ਹਾਂਜੀ। ਹਾਂਜੀ।
ਵੀ ਉਹ ਦਵਾਈ ਨਾਲ ਤੁਹਾਨੂੰ ਕਿੰਨਾ ਕੁ ਫਾਇਦਾ ਹੋਇਆ, ਵੀ ਕੀ ਉਹਦਾ ਰਿਵਿਊ ਦੇਣਾ ਚਾਹੁੰਦੇ ਹੋ, ਸੰਗਤ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਸੰਗਤ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਵੀ ਵੱਧ ਤੋਂ ਵੱਧ ਆ ਕੇ ਵੀ ਤੁਸੀਂ ਇਹ ਮੈਡੀਸਨ ਲਓ, ਯੂਜ਼ ਕਰਕੇ ਦੇਖੋ, ਤੁਹਾਨੂੰ ਪਤਾ ਲੱਗ ਜੂਗਾ ਜੀ। ਠੀਕ ਹੈ, ਮੈਂ ਯੂਜ਼ ਕੀਤੀ ਆ, ਮੈਨੂੰ 100 ਚੋਂ 30% ਪੂਰਾ ਫਰਕ ਹੈ। ਜੋ ਕਿ ਮੇਰਾ ਸਿਰ ਭਾਰੀ ਭਾਰੀ ਰਹਿੰਦਾ ਸੀਗਾ, ਉਹ ਸਿਰ ਵੀ ਭਾਰੀ ਭਾਰੀ ਰਹਿਣੋਂ ਹਟ ਗਿਆ। ਅੱਖਾਂ 'ਚ ਪਾਣੀ ਆਉਂਦਾ ਸੀਗਾ ਜੀ, ਉਹ ਵੀ ਹਟ ਗਿਆ ਤੇ ਜੋ ਜਾਲਾ ਸੀਗਾ ਉਹ ਬਹੁਤ ਜ਼ਿਆਦਾ ਨਿਕਲਿਆ ਗਾ ਤੇ ਉਹਦੇ ਨਾਲ ਮੈਨੂੰ ਬਹੁਤ ਫਾਇਦੇ ਹੋਏ ਨੇ।
ਤੁਸੀਂ ਸੰਗਤ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਸੰਗਤ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਵੀ ਜਿੰਨਾ ਵੀ ਵੱਧ ਚੜ੍ਹ ਕੇ ਤੁਸੀਂ ਆ ਸਕਦੇ ਹੋ, ਆ ਕੇ ਉਰੋਂ ਫ੍ਰੀ ਦਵਾਈ ਮਿਲਦੀ ਆ, ਤੁਸੀਂ ਲਓ, ਲੈ ਕੇ ਯੂਜ਼ ਕਰਕੇ ਦੇਖੋ ਤੇ ਤੁਹਾਨੂੰ ਆਪਣੇ ਆਪ ਪਤਾ ਲੱਗੂਗਾ ਵੀ ਕੀ ਰਿਜ਼ਲਟ ਮਿਲਦਾ ਹੈ।
ਠੀਕ ਹੈ ਭੈਣ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।